ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ ਸਾਢੇ ਅੱਠ ਦਾ, ਸਾਢੇ ਅੱਠ ਹੋ ਗਏ ਤੇ ਮੇਰਾ ਕਿਚਨ ਦਾ ਸਾਰਾ ਕੰਮ ਫਿਨਿਸ਼ ਹੈ। ਸਬਜ਼ੀ ਬਣਾ ਲਈ ਮੈਂ ਤੋਰੀਆਂ ਦੁੱਧ ਵਾਲੀਆਂ, ਆਟਾ ਗੁੰਨਿਆ ਪਿਆ, ਮੇਰਾ ਬ੍ਰੇਕਫਾਸਟ ਹੋ ਗਿਆ, ਹੈਲਪਰ ਪੋਚੇ ਲਾ ਗਈ, ਬਸ ਹੁਣ ਖਾਣਾ ਖਾਣ ਦਾ ਕੰਮ ਰਹਿ ਗਿਆ ਹੈ ਨਾ। ਤੇ ਦਵਿੰਦਰ ਗਏ ਨੇ ਖੇਤ, ਆ ਕੇ ਖਾਣਾ ਖਾਣਗੇ। ਤੋਰੀਆਂ ਸਬਜ਼ੀ ਵੀ ਨਾ ਜਦੋਂ ਦੁੱਧ ਪਾ ਲੈਣਾ, ਇੱਕਦਮ ਦੁੱਧ ਪਾਉਂਦੇ ਫਿਰ ਤਾਂ ਪਤਲੀ ਜਿਹੀ ਲੱਗੂ, ਐਂ ਲੱਗੂ ਵੀ ਤਰੀ ਪਤਲੀ ਜਿਹੀ ਹੋ ਗਈ ਹੈ ਨਾ, ਪਰ ਥੋੜ੍ਹੇ ਟਾਈਮ ਬਾਅਦ ਇੰਨੀ ਗਾੜੀ ਹੋ ਗਈ, ਹੁਣ ਐਂ ਲੱਗਦਾ ਵੀ ਦੁੱਧ ਹੋਰ ਪਾ ਦਾ। ਫਿਰ ਦਵਿੰਦਰ ਕਹਿਣਗੇ ਤਰੀ ਜਿਹੀ ਕਰ ਲਿਆ ਕਰੋ, ਤਰੀ ਨਾਲ ਰੋਟੀ ਵਧੀਆ ਖਾਧੀ ਜਾਂਦੀ, ਸਵਾਦ ਲੱਗਦੀ ਹੈ। ਹੁਣ ਇਹ 'ਚ ਮੈਨੂੰ ਲੱਗਦਾ ਦੁੱਧ ਹੋਰ ਪਾਉਣਾ ਪਊ, ਜੇ ਆਪਾਂ ਰੋਟੀ ਖਾਣਗੇ ਉਦੋਂ ਹੀ ਪਾਉਂਗੀ। ਦੁੱਧ ਸੋਖ ਲੈਂਦੇ ਨੇ ਤੇ ਗਾੜੀ ਜਿਹੀ ਸਬਜ਼ੀ ਹੋ ਗਈ, ਫਿਰ ਵਧੀਆ ਸਵਾਦ ਲੱਗਦੀ ਹੈ। ਇੱਧਰ ਮੈਂ ਰੱਖੀ ਹੋਈ ਹੈ ਮਲਾਈ ਗਰਮ ਕਰਨੀ, ਇਹ ਮੈਂ ਹੁਣ ਜਮਾ ਦੂੰਗੀ ਤੇ ਸ਼ਾਮ ਨੂੰ ਮੈਂ ਮੱਖਣ ਬਣਾ ਲੂੰਗੀ, ਇਹਦਾ ਰਿੜਕ ਲੂੰਗੀ ਹੈ ਨਾ, ਕਿਉਂਕਿ ਜੇ ਰਾਤ ਨੂੰ ਮੈਂ ਜਮਾਊਂ ਸਵੇਰੇ ਰਿੜਕੂੰਗੀ, ਸਵੇਰੇ ਹੋਰ ਬਹੁਤ ਕੰਮ ਹੋ ਜਾਂਦੇ ਨੇ, ਫਿਰ ਬਹੁਤ ਕੰਮ ਵੱਧ ਜਾਂਦਾ। ਹੁਣ ਜਮਾ ਜਮਾ ਦੂੰਗੀ, ਆਹ ਵੱਡੇ ਪਤੀਲੇ ਜਮਾ ਦੇਣੀ ਹੁਣ ਕੋਸੀ ਕਰਕੇ ਤੇ ਸ਼ਾਮ ਨੂੰ ਰਿੜਕੂੰਗੀ। ਤੇ ਮੈਂ ਮੇਰੇ ਕੱਪੜੇ ਵੀ ਧੋਣ ਵਾਲੇ ਪਏ ਨੇ, ਦੇਖ ਰਹੀ ਹਾਂ ਜਿਸ ਹਿਸਾਬ ਨਾਲ ਹੁਣ ਬਾਹਰ ਹਵਾ ਚੱਲ ਰਹੀ ਹੈ ਇੰਨੀ ਤੇਜ਼, ਮੈਨੂੰ ਲੱਗਦਾ ਨਹੀਂ ਵੀ ਕੱਲ੍ਹ ਸਵੇਰੇ ਮੈਥੋਂ ਵੀ ਧੋਊਂਗੀ ਤਾਂ ਕੋਈ ਫਾਇਦਾ ਨਹੀਂ ਇੰਨੀ ਹਵਾ 'ਚ ਹੈ ਨਾ, ਕੱਪੜੇ ਸੁੱਕਣੇ ਪਾਉਣ ਦਾ ਸਾਰੇ, ਫਿਰ ਮੈਨੂੰ ਮੇਰਾ ਧਿਆਨ ਕੱਪੜਿਆਂ ਵੱਲ ਰਹੂ, ਨੀਚੇ ਗਿਰਨਗੇ। ਤੇ ਇਸ ਕਰਕੇ ਮੈਂ ਸੋਚ ਰਹੀ ਹਾਂ ਕੱਪੜੇ ਸ਼ਾਮ ਨੂੰ ਦੇਖੂੰ, ਜੇ ਮੌਸਮ ਠੀਕ ਹੋ ਗਿਆ ਸ਼ਾਮ ਤੱਕ ਹਵਾ ਟਿਕ ਗਈ ਫਿਰ ਤਾਂ ਮਸ਼ੀਨ 'ਚ ਮੈਂ ਹੁਣੀ ਲੋਡ ਕਰਕੇ ਰੱਖ ਦੂੰਗੀ, ਸ਼ਾਮ ਨੂੰ ਟਾਈਮਰ ਲਾ ਆਉਂਗੀ ਹੈ ਨਾ, ਸ਼ਾਮ ਨੂੰ ਧੋਤੇ ਜਾਣਗੇ, ਸੁੱਕਣੇ ਪਾ ਦੂੰਗੀ। ਜੇ ਹਵਾ ਨਾ ਟਿਕੀ, ਮੌਸਮ ਖਰਾਬ ਰਿਹਾ, ਫਿਰ ਮੈਨੂੰ ਸਵੇਰੇ ਅਰਲੀ ਧੋ ਕੇ ਸੁੱਕਣੇ ਪਾਉਣੇ ਪੈਣਗੇ। ਇਹੋ ਜਿਹੇ ਪਰ ਮੌਸਮ 'ਚ ਕੱਪੜੇ ਸੁੱਕਣੇ ਪਾਉਣ ਨੂੰ ਬਾਹਰ ਦਿਲ ਨਹੀਂ ਕਰਦਾ ਹੈ ਨਾ, ਹਵਾ ਰੇਤਾ ਵੀ ਨਾਲ ਉੱਡਦਾ। ਹੁਣ ਮਲਾਈ ਕੋਸੀ ਹੋ ਗਈ, ਇੱਕ ਵਾਰ ਮੈਂ ਇਹ 'ਚ ਪਾ ਦੇਣੀ ਆ। ਆਹ ਨਾ ਸਾਡਾ ਇੱਕ ਪੈਨ ਸੀਗਾ, ਐਲੂਮੀਨੀਅਮ ਦਾ ਲਾ ਲਓ, ਸਿਲਵਰ ਦਾ ਲਾ ਲਓ ਹੈ ਨਾ, ਤੇ ਅਸੀਂ ਸੋਚਿਆ ਵੀ ਅਸੀਂ ਯੂਜ਼ ਨਹੀਂ ਕਰਦੇ ਸੀ। ਕੀ ਹੁੰਦਾ ਸੀ, ਅਸੀਂ ਚਾਹ ਦਾ ਪਾਣੀ ਰੱਖਦੇ ਸੀ ਨਾ, ਡੰਡੀ ਸੀ ਹੈਵੀ ਲੱਕੜ ਦੀ ਲੱਗੀ ਹੋਈ, ਉਹ ਇੱਧਰ ਹੀ ਉਲਟ ਜਾਂਦਾ ਹੁੰਦਾ ਸੀਗਾ, ਉਹ ਹਲਕਾ ਸੀ, ਡੰਡੀ ਹੈਵੀ ਸੀਗੀ। ਅਸੀਂ ਸੋਚਿਆ ਚਲੋ ਭਾਂਡਿਆਂ ਵਾਲੀ ਦੁਕਾਨ 'ਤੇ ਦੇ ਆਉਂਦੇ, ਕਦੇ ਕੁਛ ਲੈ ਲੈਣਾ ਸੀ ਵੀ ਚਲੋ ਆਪਾਂ ਜਿਵੇਂ ਭਾਂਡੇ ਪੁਰਾਣੇ ਲੈ ਜਾਂਦੇ ਹਾਂ, ਵਟਾ ਲੈਂਦੇ ਹਾਂ। ਅਸੀਂ ਲੈ ਗਏ ਦੁਕਾਨ 'ਤੇ ਅਤੇ ਉਹਨੂੰ ਪੁੱਛਿਆ ਵੀ ਇਹਦਾ ਕੀ ਕੱਟੇਗਾ, ਕਹਿੰਦਾ ਕਹਿੰਦਾ ਭਾਈ ਕਹਿੰਦਾ ਵੀਹ ਰੁਪਏ ਕੱਟੂੰਗਾ। ਦਵਿੰਦਰ ਕਹਿੰਦਾ ਵੀਹ ਰੁਪਏ, ਕਹਿੰਦਾ ਫਿਰ ਤੁਹਾਡੇ ਤੋਂ ਭਾਂਡਾ ਨਹੀਂ ਕਦੇ ਰੱਖਿਆ ਜਾਂਦਾ, ਤੁਹਾਨੂੰ ਭਾਂਡਾ ਤਾਂ ਬਣਦਾ ਹੀ ਵੀਹ ਰੁਪਏ 'ਚ। ਫਿਰ ਅਸੀਂ ਇਹਦੀ ਡੰਡੀ ਉਤਾਰਤੀ, ਡੰਡੀ ਉਤਾਰ ਕੇ ਅਸੀਂ ਇਹਨੂੰ ਇਹਦੇ ਵਿੱਚ ਨਾ ਮਲਾਈ ਇਕੱਠੀ ਕਰ ਲੈਣਾ ਹੁੰਦਾ ਫਰਿੱਜ ਵਿੱਚ, ਜਿਸ ਦਿਨ ਭਰ ਜਾਂਦਾ ਫਿਰ ਮਲਾਈ ਜਮਾ ਦਿੰਦੇ ਹਾਂ। ਕਈ ਵਾਰ ਐਂ ਹੁੰਦਾ ਭਾਂਡਾ ਬਸ ਪਤਾ ਨਹੀਂ ਕਿਵੇਂ ਵਰਤਣਾ ਹੁੰਦਾ। ਚਲੋ ਹੁਣ ਇਹਨੂੰ ਜਾਗ ਲਗਾ ਦੂੰ ਕੋਸੀ ਕਰਕੇ। ਕਿਚਨ ਦਾ ਕੰਮ ਨਾ ਮੈਂ ਥੋੜ੍ਹਾ ਬਹੁਤਾ ਮੈਨੇਜ ਕਰ ਲਿਆ ਸੀ, ਯਾਨੀ ਕਿ ਸਬਜ਼ੀ ਰੈਡੀ ਸੀ, ਆਟਾ ਗੁੰਨਿਆ ਪਿਆ ਸੀ, ਭਾਂਡੇ ਵਗੈਰਾ ਚਾਹ ਪਾਣੀ ਵਾਲੇ ਬ੍ਰੇਕਫਾਸਟ ਵਾਲੇ ਸਵੇਰੇ ਮਾਂਜੇ ਪਏ ਸੀਗੇ। ਬ੍ਰੇਕਫਾਸਟ ਦੀ ਤਿਆਰੀ ਸੀ, ਮੈਂ ਆਪਣਾ ਬ੍ਰੇਕਫਾਸਟ ਅਰਲੀ ਕਰ ਹੀ ਲੈਂਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਐਂ ਹੁੰਦਾ ਕੁਛ ਹੋਰ ਕੰਮ ਹੈਗਾ, ਕੋਈ ਸਫਾਈ ਦਾ, ਡਸਟਿੰਗ ਦਾ, ਵੀ ਚਲੋ ਉਹ ਕਰ ਲਈਏ। ਤੁਹਾਨੂੰ ਮੈਂ ਡਾਈਨਿੰਗ ਰੂਮ ਦੀ ਕਰ ਰਹੀ ਸੀ ਡਸਟਿੰਗ। ਡਸਟ ਆ ਜਾਂਦੀ ਹੈ ਉੱਪਰ, ਬਹੁਤ ਜ਼ਿਆਦਾ ਡਸਟ ਆਉਂਦੀ ਹੈ। ਚੇਅਰਸ ਦੀ ਵੀ ਅੱਜ ਮੈਂ ਕਿਹਾ ਥੋੜ੍ਹੀ ਬਹੁਤ ਡਸਟਿੰਗ ਕਰ ਹੀ ਦੇਵਾਂ, ਜੇ ਬਿਲਕੁਲ ਵੀ ਨਾ ਨਾ ਕਰਨ ਬੁਰਾ ਹਾਲ ਹੋ ਜਾਏ ਘਰ ਦਾ, ਜੇ ਨਾ ਹੀ ਕੱਪੜਾ ਮਾਰੀਏ। ਇਸ ਲਈ ਕਦੇ ਕਿਸੇ ਰੂਮ 'ਚ, ਕਦੇ ਕਿਸੇ ਰੂਮ 'ਚ, ਕਦੇ ਕਿਸੇ ਚੀਜ਼ ਦੀ ਸਫਾਈ ਕਰਤੀ, ਬਸ ਐਂ ਵੀ ਚਲੋ ਥੋੜ੍ਹਾ ਬਹੁਤਾ ਕਰੀ ਚਲੋ, ਕਰੀ ਚਲੋ, ਇੰਨੇ ਨਾਲ ਘਰ ਸਾਫ਼ ਹੁੰਦਾ ਅਤੇ ਆਪ ਨੂੰ ਵੀ ਐਂ ਹੁੰਦਾ ਆਪਾਂ ਬਿਜ਼ੀ ਰਹਿੰਦੇ ਹਾਂ, ਆਪਦੀ ਬੋਡੀ ਦੀ ਵੀ ਐਕਸਰਸਾਈਜ਼ ਹੁੰਦੀ ਹੈ।
ਇੱਧਰ ਨਾ ਮੈਂ ਹੁਣ ਸਾਰਾ ਸਮਾਨ ਪਾ ਕੇ ਹਟੀ ਹਾਂ। ਅੱਜ ਖੇਤ ਉਹ ਕੈਪਟੀ ਕਰਦੇ ਨੇ, ਮਿਸਤਰੀ ਲੱਗਿਆ ਤੇ ਉਹਨੇ ਸਮਾਨ ਲਿਖ ਕੇ ਦਿੱਤਾ। ਦਵਿੰਦਰ ਕਹਿੰਦਾ ਜਿਵੇਂ ਜਿਵੇਂ ਲਿਖਿਆ ਉਵੇਂ ਪਾ ਦਿਓ। ਅੱਧਾ ਕਿਲੋ ਘਿਓ, ਸਰ੍ਹੋਂ ਦਾ ਤੇਲ, ਚੌਲ, ਗੁੜ, ਡੱਬੀਆਂ ਮਾਚਿਸ ਕੱਢੀ ਪਈ ਹੈ, ਧੂਫ ਕੱਢੀ ਪਈ ਹੈ, ਪਤਾਸੇ ਦੁਕਾਨ ਤੋਂ ਲੈ ਜਾਣਗੇ ਜਾਂਦੇ। ਰੂੰ ਬੱਤੀਆਂ ਲੈਣੇ ਦੇਖਦੇ, ਕਾਟਨ ਲੱਭਦੇ ਆ, ਕਾਟਨ ਦੀਆਂ ਬੱਤੀਆਂ ਬਣਾਉਣੀਆਂ। ਆਹ ਸਮਾਨ ਲਿਖਿਆ ਸੀ ਉਹਨੇ, ਇਹ ਮੈਂ ਪਾਤਾ। ਸੁੱਕੇ ਚੌਲ ਹੋ ਗਏ, ਗੁੜ ਹੋ ਗਿਆ, ਦੇਸੀ ਘਿਓ, ਤੇਲ, ਸਰ੍ਹੋਂ ਦਾ ਤੇਲ ਪਾਤਾ। ਆਹ ਸਾਰਾ ਸਮਾਨ ਹੁਣ ਉਹ ਫਿਰ ਜੋਖ ਕੇ ਪਾਇਆ ਜਿੰਨਾ ਜਿੰਨਾ ਉਹਨੇ, ਕਿਉਂਕਿ ਉਹਨੇ ਵੀ ਮਿਸਤਰੀ ਨਾ ਇੱਦਾਂ ਜੋਖ 'ਚ ਲਿਖਿਆ, ਜਿਵੇਂ ਕਿਲੋ, ਅੱਧਾ ਕਿਲੋ ਹੈ ਨਾ, ਫਿਰ ਉਸ ਅਕੋਰਡਿੰਗ ਮੈਂ ਪਾਤਾ ਸਾਰਾ ਸਮਾਨ ਪਾ ਕੇ ਆ ਵਿੱਚ ਡਸਟਿੰਗ ਕਰਦੇ ਕਰਦੇ ਦਵਿੰਦਰ ਨੇ ਬੁਲਾ ਲਿਆ। ਹੁਣ ਨੌ ਵੱਜ ਗਏ, ਹੁਣ ਦਵਿੰਦਰ ਖਾਣਾ ਖਾਣਗੇ। ਡਸਟਿੰਗ ਰਹਿ ਗਈ ਵਿਚਾਲੇ, ਲੌਬੀ ਲੌਬੀ ਦੀ ਕਰੂੰਗੀ ਫਿਰ ਮੈਂ ਕਿਚਨ ਦਾ ਕੰਮ ਕੰਪਲੀਟ ਕਰਕੇ ਫਿਰ ਕਰਦੇ ਨਾਲ ਵਾਸ਼ ਬੇਸਿਨ ਧੋਣਾ। ਇੱਦਾਂ ਕੰਮ ਵਿਚਾਲੇ ਰਹਿ ਰਿਹਾ, ਵਿੱਚੋਂ ਕੋਈ ਹਟਾ ਲੇ ਨਾ ਫਿਰ ਦੁਬਾਰਾ ਉਹ ਕੰਮ ਕਰ ਕੰਮ 'ਤੇ ਲੱਗਣਾ ਮੁਸ਼ਕਲ ਹੋ ਜਾਂਦਾ।
ਟਾਈਮ ਹੋ ਰਿਹਾ ਪੌਣੇ ਦਸ ਦਾ। ਕਿਚਨ ਦਾ ਮੈਂ ਕੰਮ ਕਰਤਾ ਅਤੇ ਹੁਣ ਡਸਟਿੰਗ ਰਹੀ ਲੌਬੀ ਦੀ। ਲੌਬੀ ਦਾ ਐਂਟਰੈਂਸ ਵਾਲਾ ਡੋਰ ਮੈਂ ਨਹੀਂ ਸਾਫ਼ ਕਰੂੰਗੀ, ਬੰਦ ਕਰਤਾ ਮੈਂ ਡੋਰ। ਇੰਨੀ ਜ਼ਿਆਦਾ ਹਵਾ ਚੱਲ ਰਹੀ ਹੈ, ਸਾਫ਼ ਵੀ ਕਰੂੰਗੀ ਰੇਤੇ ਨਾਲ ਫਿਰ ਭਰ ਜਾਣਾ, ਇਸ ਕਰਕੇ ਮੈਂ ਉਹ ਨਹੀਂ ਸਾਫ਼ ਕਰੂੰਗੀ, ਠੀਕ ਹੈ। ਸਿਰਫ ਅੰਦਰੋਂ ਲੌਬੀ ਦੀ ਡਸਟਿੰਗ ਕਰਨ ਵਾਲੀ ਰਹਿ ਗਈ। ਇਹ ਨਾਰੀਅਲ ਪਾਣੀ ਅੱਜ ਦਵਿੰਦਰ ਨੇ ਪੀਤਾ ਨਹੀਂ ਪਾਣੀ ਸਵੇਰੇ, ਕਿਉਂਕਿ ਖੇਤ ਜਾਣਾ ਸੀ, ਕਹਿੰਦਾ ਮੈਂ ਚਾਹ ਹੀ ਮੈਨੂੰ ਦੇ ਦੇ ਤੇ ਨਾਰੀਅਲ ਪਾਣੀ ਨਹੀਂ ਮੈਂ ਪੀਣਾ ਹੈਗਾ। ਜੋ ਨਾਰੀਅਲ ਪਾਣੀ ਪੀ ਲੈਂਦੇ ਹਾਂ, ਖਾਲੀ ਜਿਹੜਾ ਹੁੰਦਾ ਇਹ ਆਪਣਾ ਕੋਕੋਨਟ ਸ਼ੈਲ ਆਪਾਂ ਸੁੱਟਦਾ ਨਹੀਂ ਹੁੰਦੇ ਹੈ ਨਾ। ਅਤੇ ਕੱਲ੍ਹ ਮੈਂ ਦੋ ਹੈਲਪਰ ਨੂੰ ਦੇਤੇ ਖਾਲੀ, ਮੈਂ ਕਿਹਾ ਆ ਲਓ ਤੁਸੀਂ ਇਹਦੇ ਵਿੱਚੋਂ ਨਾ ਗਿਰੀ ਕੱਢ ਕੇ ਦੇਖ ਲਿਓ, ਨਿਕਲੂਗੀ ਤਾਂ ਖਾ ਲਿਓ। ਵੀ ਕਹਿੰਦੇ ਨੇ ਗਿਰੀ ਕੱਢ ਦਿਓ, ਸਾਨੂੰ ਮਾਨਸਾ ਲੈ ਜਾਣ ਦੀ ਘੋਲ ਹੋ ਜਾਂਦੀ ਆ ਵੀ ਕੌਣ ਲਿਜਾ ਕੇ ਉੱਥੇ ਗਿਰੀ ਕਢਾ ਕੇ ਵੀ ਅਸੀਂ ਸੁੱਟ ਦਿੰਦੇ ਹਾਂ। ਅਤੇ ਉਹਨੇ ਕੱਢ ਲਈ, ਕੱਲ੍ਹ ਘਰੇ ਲੈ ਗਈ ਅਤੇ ਕੱਢ ਲਿਆ। ਅੱਜ ਮੈਨੂੰ ਕਹਿੰਦੀ ਉਹ ਤੋਂ ਇੰਨੀ ਸੋਹਣੀ ਗਿਰੀ ਨਿਕਲੀ, ਇੰਨੀ ਇੰਨਾ ਜ਼ਿਆਦਾ ਸਵਾਦ ਨਿਕਲਿਆ ਨਾਰੀਅਲ ਅੰਦਰੋਂ, ਖਾਣ 'ਚ ਵੀ ਬਹੁਤ ਸਵਾਦ। ਕਹਿੰਦੇ ਤੁਸੀਂ ਤਾਂ ਇੰਨੇ ਚੱਕ ਕੇ ਰੂੜੀਆਂ 'ਤੇ ਵੀ ਸੁੱਟ ਦਿੰਦੇ ਹੋਗੇ। ਮੈਂ ਕਿਹਾ ਚੱਲ ਹੁਣ ਤੋਂ ਤੈਨੂੰ ਦੇ ਦਿਆ ਕਰਾਂਗੇ। ਸੋ ਇਹ ਤੁਸੀਂ ਜ਼ਰੂਰ ਵਿੱਚੋਂ ਇਹਦੇ ਇਹਨੂੰ ਟੈਸਟ ਕਰਕੇ ਦੇਖਿਆ ਕਰੋ, ਵਿੱਚੋਂ ਭੰਨ ਕੇ ਇਹਨੂੰ ਵਿੱਚੋਂ ਗਿਰੀ ਨਿਕਲਦੀ ਆ। ਇੰਨੀ ਹਿੰਮਤ ਨਹੀਂ ਹੈਗੀ ਸਾਡੇ 'ਚ ਕੌਣ ਕਰੇ ਹੈ ਨਾ। ਮੈਨੂੰ ਵੀ ਐਂ ਹੁੰਦਾ ਵੀ ਮੈਂ ਕਿੱਥੇ ਮੱਥਾ ਮਾਰਾਂ, ਇਸ ਲਈ ਮੈਂ ਹੈਲਪਰ ਨੂੰ ਦੇ ਦੇ ਕੱਲ੍ਹ ਦੋ, ਅੱਜ ਵਾਲੇ ਆਹ ਨਾਰੀਅਲ ਪਾਣੀ ਪੀ ਲਏ ਤਾਂ ਆਹ ਵੀ ਮੈਂ ਉਹਨੂੰ ਦੇ ਦੂੰਗੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ, ਇਹਦੇ ਵਿੱਚੋਂ ਗਿਰੀ ਨਿਕਲਦੀ ਆ। ਮੈਂ ਤਾਂ ਨਾ ਦੇਖੀ ਹੈਗਾ ਮੈਂ ਨਿਕਲਦੀ, ਨਾ ਮੈਨੂੰ ਕੱਢਣੀ ਆਉਂਦੀ ਹੈ।
ਅਤੇ ਹੁਣ ਕਿਚਨ ਦਾ ਸਾਰਾ ਕੰਮ ਫਿਨਿਸ਼ ਕਰਕੇ, ਖਾਣੇ ਦਾ ਕਿਚਨ ਕਲੀਨ ਕਰਕੇ, ਸਾਰੇ ਭਾਂਡੇ ਸਾਫ਼ ਕਰਕੇ ਹੁਣ ਮੈਂ ਕਰ ਰਹੀ ਹਾਂ ਲੌਬੀ ਦੀ ਡਸਟਿੰਗ, ਕਿਉਂਕਿ ਮੈਨੂੰ ਪਹਿਲਾਂ ਦਵਿੰਦਰ ਨੇ ਵਿੱਚੋਂ ਹਟਾਤਾ ਸੀ, ਨਹੀਂ ਮੈਂ ਉਦੋਂ ਹੀ ਕਰ ਦੇਣੀ ਸੀਗੀ। ਅਤੇ ਹੁਣ ਕਰ ਰਹੀ ਹਾਂ ਲੌਬੀ ਦੀ ਡਸਟਿੰਗ, ਜੋ ਬਹੁਤ ਬਹੁਤ ਮੇਨ ਹੈ, ਕਿਉਂਕਿ ਮੇਨ ਸਿਟਿੰਗ ਏਰੀਆ ਹੈ ਨਾ, ਤਾਂ ਫਿਰ ਇਹਦੀ ਡਸਟਿੰਗ ਡੇਲੀ ਹੁੰਦੀ ਹੈ। ਡਸਟਿੰਗ ਹੋ ਚਾਹੇ ਹੋਵੇ ਨਾ ਹੋਵੇ, ਪਰ ਇਹ ਟੇਬਲ ਮੈਂ ਡੇਲੀ ਸਾਫ਼ ਕਰਦੀ ਹਾਂ, ਸੋਫਾ ਡੇਲੀ ਸੈੱਟ ਕਰਨਾ, ਇਹ ਤਾਂ ਪਤਾ ਨਹੀਂ ਦਿਨ 'ਚ ਕਿੰਨੀ ਕੁ ਵਾਰ ਹੁੰਦਾ। ਅਤੇ ਹੁਣ ਦੂਜੀ ਡਸਟਿੰਗ ਹੋ ਗਈ। ਇਹ ਵਾਲੀ ਡਸਟਿੰਗ ਚਲੋ ਕਦੇ ਕਦੇ ਹੁੰਦੀ ਹੈ, ਕਦੇ ਕਦੇ ਵਿੱਚ ਜੀ ਛੁੱਟ ਵੀ ਜਾਂਦਾ। ਹੁਣ ਜਿਵੇਂ ਮੌਸਮ ਗਰਮੀ ਦਾ ਨਹੀਂ ਡਸਟ ਆਉਂਦੀ, ਕਈ ਵਾਰ ਤਾਂ ਰੈਗੂਲਰ ਵੀ ਹੋਈ ਜਾਂਦੀ ਆ, ਕਦੇ ਕਦੇ ਮਿਸ ਵੀ ਹੋ ਜਾਂਦਾ, ਕਿਉਂਕਿ ਸੇਮ ਰੂਟੀਨ ਰੱਖਣਾ ਆਪਣੇ ਲਈ ਵੀ ਪੋਸੀਬਲ ਨਹੀਂ ਹੈਗਾ। ਕਦੇ ਕੰਮ ਆਪਣੇ ਘਰ ਦੇ ਘੱਟ ਹੋ ਜਾਂਦੇ, ਕਦੇ ਵੱਧ ਹੋ ਜਾਂਦੇ ਨੇ, ਹੈ ਨਾ। ਕਦੇ ਕੰਮ ਇਸ ਤਰ੍ਹਾਂ ਦੇ ਹੁੰਦੇ ਨੇ, ਫਿਰ ਆਪਾਂ ਨਾ ਆਪਾਂ ਨੂੰ ਆਪਣਾ ਰੂਟੀਨ ਬਦਲਣਾ ਪੈਂਦਾ। ਕਈ ਵਾਰ ਮੈਂ ਚਾਹੁੰਦੀ ਹੁੰਦੀ ਡਸਟਿੰਗ ਕਰਾਂ, ਪਰ ਕੰਮ ਹੋਰ ਇੰਨੇ ਨਿਕਲ ਆਉਂਦੇ ਨੇ ਕਿ ਡਸਟਿੰਗ ਕਰਨ ਦਾ ਟਾਈਮ ਨਹੀਂ ਲੱਗਦਾ। ਚਲੋ ਇਹ ਹੋ ਗਈ ਮੇਰੀ ਡਸਟਿੰਗ ਡਨ ਲੌਬੀ ਦੀ। ਅਤੇ ਹੁਣ ਮੈਂ ਕਲੀਨ ਕਰਦੀ ਹਾਂ ਲੌਬੀ ਵਾਲਾ ਵਾਸ਼ ਬੇਸਿਨ। ਇਹ ਵੀ ਕਲੀਨ ਕਰਨਾ ਡੇਲੀ ਜ਼ਰੂਰੀ ਹੋ ਜਾਂਦਾ, ਕਿਉਂਕਿ ਹੁਣ ਗਰਮੀ 'ਚ ਨਾ ਜ਼ਿਆਦਾ ਆਪਾਂ ਹੱਥ ਵਗੈਰਾ ਧੋਂਦੇ ਹਾਂ, ਆਪਣਾ ਫੇਸ ਵੀ ਵਾਸ਼ ਕਰਦੇ ਹਾਂ ਤਾਂ ਛਿੱਟੇ ਵਗੈਰਾ ਪੈਂਦੇ ਨੇ। ਸਫਾਈ ਰੱਖਣੀ ਵੀ ਜ਼ਰੂਰੀ ਔਰ ਸਫਾਈ ਅੱਛੀ ਵੀ ਲੱਗਦੀ ਹੈ। ਘਰ 'ਚ ਸਫਾਈ ਹੋਊਗੀ ਤਾਂ ਕਿਸੇ ਤਰ੍ਹਾਂ ਦੀ ਸਮੈਲ ਨਹੀਂ ਆਉਂਦੀ ਹੈਗੀ, ਅੱਛਾ ਲੱਗਦਾ, ਫਰੈਸ਼ ਜਿਹੀ ਫੀਲਿੰਗ ਆਉਂਦੀ ਹੈ। ਵਾਸ਼ ਬੇਸਿਨ ਵੀ ਹੋ ਗਿਆ ਕਲੀਨ। ਔਰ ਕਲੀਨ ਕਰਨ ਤੋਂ ਬਾਅਦ ਇਹ ਹੁੰਦਾ ਕਿ ਨਾ ਸਾਰਾ ਸਾਈਡਸ ਤੋਂ ਸਾਰਾ ਅੱਛੀ ਤਰ੍ਹਾਂ ਵਾਈਪ ਕਰਦੀ, ਕਿਉਂਕਿ ਪਾਣੀ ਵਾਲਾ ਜਿਹੜਾ ਗਿੱਲਾ ਏਰੀਆ ਹੁੰਦਾ ਉਹਦੀ ਸਫਾਈ ਜ਼ਿਆਦਾ ਅੱਛੀ ਤਰ੍ਹਾਂ ਰੱਖਣੀ ਪੈਂਦੀ ਹੈ ਐਜ਼ ਕੰਪੇਅਰ ਟੂ ਕੋਈ ਵੀ ਡਰਾਈ ਏਰੀਆ। ਪਾਣੀ ਵਾਲੀ ਜਗ੍ਹਾ 'ਤੇ ਸਫਾਈ ਥੋੜ੍ਹੀ ਜ਼ਿਆਦਾ ਚਾਹੀਦੀ ਹੁੰਦੀ ਹੈ। ਇੱਕ ਵਾਰ ਮੈਂ ਸਾਰਾ ਕੁਛ ਡਰਾਈ ਕਰਦਾ ਨਹੀਂ ਹੁੰਦੀ, ਕਿੱਥੇ ਕਿੱਥੇ ਪਾਣੀ ਦੇ ਛਿੱਟੇ ਹੁੰਦੇ ਨੇ, ਮੈਨੂੰ ਐਂ ਲੱਗਦਾ ਮੈਂ ਸਾਰਾ ਕੁਛ ਇਹ ਨਾ ਅੱਛੀ ਤਰ੍ਹਾਂ ਇੱਕ ਵਾਰ ਡਰਾਈ ਕਰਦਾ। ਹੈਂਡ ਟਾਵਲ ਚੇਂਜ ਕਰ ਦਿਉ, ਥੋੜ੍ਹਾ ਫਰੈਸ਼ ਅੱਛਾ ਲੱਗਦਾ।
ਟਾਈਮ ਹੋ ਰਿਹਾ ਢਾਈ ਵਜੇ ਦਾ। ਮੈਂ ਨਾ ਹੁਣ ਦੋ ਜਣਿਆਂ ਦੀ ਰੋਟੀ ਬਣਾ ਕੇ ਹਟੀ ਹਾਂ। ਖੇਤ ਮਿਸਤਰੀ ਨੇ, ਦਵਿੰਦਰ ਕਹਿੰਦੇ ਕੱਲ੍ਹ ਤੋਂ ਆਪਣੀ ਉਹ ਲੈ ਆਉਣਗੇ, ਅੱਜ ਉਹ ਲੈ ਕੇ ਨਹੀਂ ਆਏ, ਕਿਸੇ ਹੋਰ ਦੇ ਹਟ ਕੇ ਆਏ ਸੀਗੇ ਵੀ ਉਹਨਾਂ ਦੀ ਰੋਟੀ ਬਣਾ ਦਿਓ। ਦੋ ਜਣਿਆਂ ਦੀ ਰੋਟੀ ਬਣਾ ਕੇ ਹਟੀ ਹਾਂ। ਫਿਰ ਦਵਿੰਦਰ ਆਉਣਗੇ, ਉਹਨਾਂ ਨੇ ਵੀ ਖਾਣਾ ਖਾਣਾ। ਹੁਣ ਚਾਹ ਧਰੀ ਹੋਈ ਉਹਨਾਂ ਦੀ, ਪਾਣੀ ਧਰਤਾ ਚਾਹ ਦਾ। ਮੈਨੂੰ ਐਂ ਨਹੀਂ ਪਤਾ ਚਾਹ ਹੁਣ ਨਾਲ ਹੀ ਲੈ ਕੇ ਆਉਣਗੇ, ਫਿਰ ਲੈ ਕੇ ਆਉਣਗੇ। ਇੱਕ ਵਾਰ ਮੈਂ ਇਕੱਲਾ ਪਾਣੀ ਰੱਖਤਾ ਵੀ ਜੋ ਆ ਗਏ, ਜੇ ਉਹਨਾਂ ਨੇ ਕਿਹਾ ਵੀ ਚਾਹ ਲੈ ਕੇ ਆਉਣਾ, ਫਟਾਫਟ ਚਾਹ ਮਿੱਠਾ ਪਾ ਦੂੰਗੀ। ਉਧਰੋਂ ਮਸ਼ੀਨ ਔਨ ਕਰਕੇ ਆਈ ਹਾਂ ਫੁੱਲੀ ਕੱਪੜਿਆਂ ਵਾਲੀ। ਹੁਣ ਹਵਾ ਥੋੜ੍ਹੀ ਜਿਹੀ ਟਿਕੀ ਹੈ ਅਤੇ ਘੰਟੇ ਡੇਢ ਘੰਟੇ ਧੋਤੇ ਜਾਣਗੇ, ਢਾਈ ਸਾਢੇ ਤਿੰਨ ਚਾਰ ਕੁ ਵਜੇ ਤੱਕ ਧੋਤੇ ਜਾਣਗੇ। ਫਿਰ ਮੈਂ ਚਾਰ ਸਵਾ ਚਾਰ ਵਜੇ ਸੁੱਕਣੇ ਪਾ ਦੂੰਗੀ। ਹੁਣ ਹਵਾ ਘੱਟ ਗਈ, ਸਵੇਰੇ ਵੇਲੇ ਹਵਾ ਹੀ ਨਹੀਂ ਰੁਕਦੀ ਹੈਗੀ, ਕੱਪੜੇ ਕੀ ਧੋ ਕੇ ਪਾਏ ਹੈਗੇ ਚ ਨਾ, ਉਹ ਵੀ ਕੰਮ ਖਤਮ ਹੋ ਜੂ ਮੇਰੇ ਕੱਪੜਿਆਂ ਦਾ। ਮਲਾਈ ਰਿੜਕਣੀ ਹੈ ਸ਼ਾਮ ਨੂੰ, ਇੱਕ ਮੈਂ ਸੋਚ ਰਹੀ ਹਾਂ ਉਹ ਕਰ ਲਾਂ। ਕੱਦੂ ਮੇਰੇ ਕੋਲ ਕਾਫੀ ਪਏ ਨੇ, ਸਬਜ਼ੀ ਖਾ ਖਾ ਮਨ ਜਾ ਕੇ ਕੱਦੂ ਦਾ ਹੈ ਨਾ, ਕੱਦੂ ਦੇ ਕੋਫਤੇ ਬਣਾਉਂਗੀ, ਉਹ ਵੀ ਬਣਾਉਂਗੀ ਅੱਜ। ਫਿਰ ਸਵੇਰੇ ਸਬਜ਼ੀ ਬਣਾਉਣ ਦੀ ਲੋੜ ਨਹੀਂ ਹੋਊਗੀ, ਦੋ ਟਾਈਮ ਦੀ ਬਣ ਜੂ। ਕੋਫਤੇ ਬਣਾਉ, ਥੋੜ੍ਹਾ ਚੇਂਜ ਜਿਹਾ ਹੋ ਜੂ। ਕੱਦੂ ਤਾਂ ਪਏ ਨੇ, ਹੁਣ ਉਹਦਾ ਬਦਲ ਕੇ ਕੁਛ ਹੋਰ ਬਣਾ ਲਈਏ।
ਇੰਨੀ ਗਰਮੀ ਆਈ ਨਾ, ਪਸੀਨੋ ਪਸੀਨੀ ਹੋ ਗਈ ਮੈਂ ਰੋਟੀ ਬਣਾਉਂਦੀ। ਹੁਣ ਵਾਲਾਂ ਵਾਲ ਵੀ ਗਿੱਲੇ ਹੋਏ ਪਏ ਨੇ, ਇੱਕ ਦਿਲ ਕਰਦਾ ਵਾਲ ਖੋਲ੍ਹ ਲਾਂ, ਪਰ ਖੋਲ੍ਹ ਕੇ ਫਿਰ ਆਏ ਹੁਣ ਦਵਿੰਦਰ ਆਉਣ ਵਾਲੇ ਨੇ, ਫਿਰ ਮੈਂ ਬੰਨੂੰਗੀ, ਤਾਂ ਨਹੀਂ ਖੋਲ੍ਹ ਰਹੀ। ਪੱਖਾ ਲਗਾਇਆ। ਬਹੁਤ ਬਹੁਤ ਗਰਮੀ ਹੋਈ ਪਈ ਅੱਜ, ਪਸੀਨਾ ਆਇਆ ਜੋ ਕੰਮ ਪੂਰਾ ਜ਼ੋਰ ਦਾ ਅੱਜ। ਆਈ ਨੂੰ ਪਤਾ ਹੁਣ ਸ਼ਾਮ ਨੂੰ ਜਾਂ ਕੜਾਹੀ ਕਹਿਣ ਚੌਲਾਂ ਦੀ ਜਾਂ ਫਿਰ ਦੇਗ ਕਹਿਣ, ਇੱਕ ਚੀਜ਼ ਉਹ ਵੀ ਬਣਾਉਣੀ ਪਊਗੀ। ਜਿਸ ਦਿਨ ਜਿਸ ਕੋਲ ਆਪਾਂ ਜਦੋਂ ਮੋਟਰ ਲੱਗਦੀ ਹੈ, ਬੋਰ ਲੱਗਦਾ ਹੈ ਨਾ, ਮਿੱਠੇ ਚੌਲਾਂ ਦੀ, ਗੁੜ ਵਾਲੇ ਚੌਲਾਂ ਦੀ ਕੜਾਹੀ ਕਰਦੇ ਹੁੰਦੇ ਨੇ, ਜਾਂ ਫਿਰ ਕੋਈ ਕੋਈ ਮਿਸਤਰੀ ਦੇਗ ਕਰਾਉਂਦਾ। ਫਿਰ ਇੱਕ ਚੀਜ਼ ਤਾਂ ਮੈਨੂੰ ਦੇਖੋ ਉਹ ਵੀ ਕਰਨੀ ਪਊਗੀ। ਦੇਖਦੇ ਹਾਂ, ਆਈ ਨਹੀਂ ਪਤਾ ਮੈਂ ਕੋਫਤੇ ਕੈਂਸਲ ਕਰਦਾ ਜੇ ਜ਼ਿਆਦਾ ਮੇਰਾ ਕੰਮ ਦਾ ਜ਼ੋਰ ਹੋਏ। ਦੇਖੂੰਗੀ ਟਾਈਮ ਦਾ ਬਿਜੀ ਮੇਰਾ ਵੀ ਐਂ ਮੈਨੂੰ ਐਂ ਲੱਗਿਆ ਟਾਈਮ ਹੈਗਾ, ਫਟਾਫਟ ਮੈਂ ਕੋਫਤੇ ਬਣਾ ਲੂੰਗੀ ਫਿਰ। ਟਾਈਮ ਹੋ ਰਿਹਾ ਸਾਢੇ ਤਿੰਨ ਦਾ ਤੇ ਮੈਂ ਰੱਖ ਲਈ ਕੜਾਹੀ, ਮੈਂ ਬਣਾ ਰਹੀ ਕੋਫਤੇ। ਕੱਦੂ ਕੱਦੂਕਸ ਕਰ ਲਿਆ, ਦੋ ਕੱਦੂ ਸੀਗੇ ਛੋਟੇ ਸਾਈਜ਼ ਦੇ, ਮੈਂ ਦੋਨੇ ਕੱਦੂਕਸ ਕਰ ਲਏ ਤੇ ਵਿਚਾਲੜਾ ਜਿਹੜਾ ਸੈਂਟਰ ਵਾਲਾ ਪਾਰਟ ਹੁੰਦਾ ਉਹ ਮੈਂ ਵਿੱਚ ਨਹੀਂ ਪਾਇਆ, ਜਿਹਦੇ ਵਿਚਾਲੇ ਗੁੱਦ ਜਿਹੀ ਹੁੰਦੀ ਉਹ ਨਹੀਂ ਮੈਂ ਪਾਈ। ਹੁਣ ਇਹ 'ਚ ਪਾਉਣੇ ਬੇਸਣ, ਨੂਣ, ਮਿਰਚ, ਮਸਾਲਾ ਤੇ ਬਣਾਉਣੇ ਇਹਦੇ ਕੋਫਤੇ। ਕੋਈ ਡਿਫਰੈਂਟ ਜਿਹੀ ਸਬਜ਼ੀ ਹੋ ਜੂਗੀ ਹੈ ਨਾ। ਕੱਦੂ ਖਾ ਖਾ ਸੱਚੀ ਮਨ ਭਰਿਆ ਪਿਆ। ਟੇਸਟੀ ਲੱਗਦਾ ਕੋਫਤਾ, ਬਸ ਬਣਾਉਣ ਦੀ ਘੋਲ ਹੋ ਜਾਂਦੀ ਵੀ ਪ੍ਰੋਸੈਸ ਥੋੜ੍ਹਾ ਲੰਬਾ ਹੋ ਜਾਂਦਾ ਇਹਦਾ। ਕੱਦੂਕਸ ਕਰੋ, ਫਿਰ ਕੱਦੂ ਨਚੇ ਨਿਚੋੜੋ, ਪਾਣੀ ਕੱਢੋ ਉਹਦਾ, ਬਸ ਇਸ ਗੱਲ ਤੋਂ ਥੋੜ੍ਹਾ ਡਰ ਜਾਈਦਾ। ਗਰਮ ਮਸਾਲਾ, ਧਨੀਆ ਪਾਊਡਰ, ਥੋੜ੍ਹਾ ਥੋੜ੍ਹਾ ਸਾਰੇ ਮਸਾਲੇ ਪਾ ਲਾਂਗੇ। ਨਮਕ ਹੋ ਜਾਊਗਾ ਥੋੜ੍ਹਾ, ਨਮਕ ਕੋ ਸਬਜ਼ੀ 'ਚ ਵੀ ਪਾਵਾਂਗੇ, ਜ਼ਿਆਦਾ ਵੀ ਨਾ ਹੋ ਜੇ। ਤੇ ਇਹਨੂੰ ਕਰਦੇ ਹਾਂ ਮਿਕਸ ਤੇ ਬਣਾਉਣੇ ਕੋਫਤੇ। ਦੇਖੋ ਫਿਰ ਦਵਿੰਦਰ ਦਾ ਕੀ ਰਿਐਕਸ਼ਨ ਹੋਊਗਾ। ਨੇ ਦਵਿੰਦਰ ਕਹਿੰਦੇ ਨੇ ਕੱਦੂ ਖਵਾ ਖਾ ਮੈਨੂੰ ਕੱਦੂ ਵਰਗਾ ਕਰੀ ਜਾਂਦੀ, ਕੱਦੂ ਕੱਦੂ ਕੱਦੂ। ਸਬਜ਼ੀ ਆਪ ਹੀ ਲਿਆਉਂਦੇ ਨਾਲੇ ਮੈਂ ਤੁਸੀਂ ਨਾ ਲਿਆਇਆ ਕਰੋ ਕੱਦੂ, ਫਿਰ ਲਿਆ ਲਿਆਉਣੇ ਕਿਉਂ? ਹੁਣ ਮੈਂ ਦੱਸ ਕੀ ਸੁੱਟਦਾ ਇਹਨਾਂ ਨੂੰ। ਪਹਿਲਾਂ ਮੈਨੂੰ ਐਂ ਸੀ ਇੱਕ ਕੱਦੂ ਦਾ ਰਾਇਤਾ ਪਾ ਲੂੰਗੀ, ਫਿਰ ਮੈਂ ਮੈਂ ਕਿਹਾ ਥੋੜ੍ਹਾ ਜਿਹਾ ਰਹਿ ਜਾਣਗੇ ਕੋਫਤੇ, ਜੋ ਪਾਣੀ ਪੂਣੀ ਆਪਾਂ ਕੱਢਤਾ ਹੈ ਨਾ, ਫਿਰ ਮੈਂ ਰਾਇਤਾ ਨਹੀਂ ਕਰਿਆ ਹੈਗਾ। ਮੈਂ ਚਲ ਕੋਫਤੇ ਹੀ ਬਣਾਉਣੇ ਅੱਜ, ਥੋੜ੍ਹੇ ਖੁੱਲ੍ਹੇ ਬਣਾ ਲਾਂਗੇ। ਫਿਰ ਦਵਿੰਦਰ ਦਾ ਸੁਭਾਅ ਕਿ ਉਹ ਨਾ ਉਹ ਰੁੱਖੇ ਵੀ ਖਾ ਲੈਂਦੇ, ਪਕੌੜਿਆਂ ਵਾਂਗੂ ਸਵਾਦ ਲੱਗਦੇ ਨੇ। ਮੈਂ ਥੋੜ੍ਹਾ ਜਿਹਾ ਪਾਣੀ ਨਿਚੋੜਤਾ ਸੀ, ਕੱਦੂ ਦਾ ਪਾਣੀ ਹੈ ਥੋੜ੍ਹਾ ਸੀ ਇਹਦੇ ਵਿੱਚ, ਨਿਚੋੜਤਾ ਸੀ। ਫਿਰ ਬੇਸਣ ਪਾ ਕੇ ਜ਼ਿਆਦਾ ਢਿੱਲਾ ਨਹੀਂ ਹੁੰਦਾ ਹੈਗਾ। ਅੱਜ ਗੋਲ ਗੋਲ ਸ਼ੇਪ ਦੇ ਕੇ ਦੇਖੋ, ਕਈ ਵਾਰ ਢਿੱਲਾ ਹੋ ਜਾਂਦਾ, ਗੋਲ ਸ਼ੇਪ ਦੇਣ ਦੀ ਕੋਸ਼ਿਸ਼ ਕਰਦੇ ਪਰ ਸ਼ੇਪ ਵੀ ਨਹੀਂ ਆਉਂਦੀ ਹੈਗੀ। ਅੱਜ ਲੱਗਦਾ ਵੀ ਆ ਜੂ, ਕਿਉਂਕਿ ਪਾਣੀ ਮੈਂ ਦੱਬ ਕੇ ਨਿਚੋੜਤਾ ਸੀਗਾ। ਬਣ ਗਈਆਂ, ਆ ਦੇਖੋ ਗੋਲ ਗੋਲ ਸੋਹਣੇ ਲੱਗਦੇ ਨੇ ਨਾ। ਇੱਦਾਂ ਹੀ ਆਪਾਂ ਕੱਦੂ ਦੇ ਕੋਫਤੇ ਬਣਾ ਕੇ ਨਾ ਮਲਾਈ ਕੋਫਤਾ ਬਣਾ ਸਕਦੇ ਹਾਂ। ਮਲਾਈ ਕੋਫਤੇ ਵਾਲੀ ਗ੍ਰੇਵੀ, ਸ਼ਾਹੀ ਪਨੀਰ ਵਾਲੀ ਗ੍ਰੇਵੀ ਇੱਕ ਤਰੀਕੇ ਨਾਲ ਹੀ ਬਣਦੀ ਹੈ। ਤੇ ਉਹ ਗ੍ਰੇਵੀ ਬਣਾ ਕੇ ਤੁਸੀਂ ਆਹ ਕੋਫਤੇ ਪਾ ਦਿਓ, ਮਲਾਈ ਕੋਫਤਾ ਬਣ ਜੂ। ਮੈਂ ਤਾਂ ਹੀ ਕਰਦੀ ਹੁੰਦੀ ਹਾਂ। ਵੈਸੇ ਤਾਂ ਆਲੂ ਤੇ ਪਨੀਰ ਦੇ ਕੋਫਤੇ ਬਣਦੇ ਨੇ, ਆਲੂ ਤੇ ਪਨੀਰ ਨੂੰ ਮੈਸ਼ ਕਰਕੇ ਬਣਦੇ ਨੇ, ਵੀ ਥੋੜ੍ਹਾ ਜਿਹਾ ਤੁਸੀਂ ਕੋਰਨਫਲਾਵਰ ਪਾ ਸਕਦੇ ਹੋ। ਪਰ ਮੈਂ ਜੇ ਬਣਾਉਣੀ ਹੋਵੇ, ਮੈਂ ਅੱਜ ਕੱਲ੍ਹ ਗਰਮੀਆਂ 'ਚ ਐਂ ਬਣਾਉਣੀ ਹੁੰਦੀ ਹਾਂ, ਕੱਦੂ ਦੇ ਕੋਫਤੇ ਬਣਾ ਕੇ ਮਲਾਈ ਆਹ ਸ਼ਾਹੀ ਪਨੀਰ ਵਾਲੀ ਗ੍ਰੇਵੀ ਬਣਾ ਦਿੰਦੀ ਹਾਂ ਉਵੇਂ। ਜਾਂ ਫਿਰ ਉਹ ਕਰ ਸਕਦੇ ਹਾਂ ਆਪਾਂ ਕੱਦੂ ਦੇ ਮਨਚੂਰੀਅਨ ਬਹੁਤ ਟੇਸਟੀ ਬਣਦੇ ਨੇ। ਮੇਰੇ ਚੈਨਲ 'ਤੇ ਰੈਸਪੀ ਹੈਗੀ ਕੱਦੂ ਦੇ ਮਨਚੂ ਮਨਚੂਰੀਅਨ ਦੀ, ਬਹੁਤ ਟੇਸਟੀ ਬਣਦੇ ਨੇ, ਬਹੁਤ ਜ਼ਿਆਦਾ। ਉਹ ਵੀ ਤੁਸੀਂ ਬਣਾ ਸਕਦੇ ਹੋ, ਜਿਵੇਂ ਕੱਦੂ ਹੁਣ ਅੱਜ ਕੱਲ੍ਹ ਆਮ ਨੇ। ਬਹੁਤ ਸੋਹਣੇ ਬਣ ਰਹੇ ਗੋਲ ਗੋਲ।
ਚਲੋ ਜੀ, ਮੈਂ ਬਣਾ ਲਾਂ ਕੋਫਤੇ, ਫਿਰ ਤੁਹਾਨੂੰ ਮਿਲਦੀ ਹਾਂ। ਲੋ ਜੀ, ਕੋਫਤੇ ਬਣ ਕੇ ਹੋ ਗਏ ਤਿਆਰ। ਇੰਨੇ ਇੰਨੇ ਕੀ ਬਣੇ, ਮੈਨੂੰ ਤਾਂ ਦੋ ਕੱਦੂ ਦੇ ਬਹੁਤ ਬਣ ਗਏ, ਇੰਨੇ ਕੀ ਬਣੇ, ਦੋ ਟਾਈਮ ਦੀ ਸਬਜ਼ੀ ਦੇ ਬਣ ਗਏ ਹਨਾ। ਤੇ ਹੁਣ ਮੈਂ ਜਾਂਦੀ ਕੱਪੜਿਆਂ ਵੱਲ, ਚਾਰ ਵਜਣ ਵਾਲੇ ਹੋ ਗਏ। ਥੋੜੇ ਡੇਢ ਦੋ ਕੁ ਭਾਂਡੇ ਦੇ ਨਾਲ ਦੀ ਨਾਲ ਉਹ ਸਾਫ਼ ਕਰ ਦੇਣੇ, ਫਿਰ ਬੇਸਣ ਦੇ ਸੁੱਕ ਜੂ ਉਹਨਾਂ 'ਚ ਪਿਆ। ਫਿਰ ਮੈਂ ਹੁਣ ਜਾ ਕੇ ਕੱਪੜੇ ਸੁੱਕਣੇ ਪਾ ਕੇ ਆਉਂਦੀ ਹਾਂ, ਕੱਪੜਿਆਂ ਦਾ ਕੰਮ ਖਤਮ ਕਰਦੀ ਹਾਂ। ਫਿਰ ਆ ਕੇ ਮੈਂ ਚਾਹ ਪੀਊਂਗੀ, ਚਾਹ ਪੀ ਕੇ ਮਲਾਈ ਰਿੜਕੂੰਗੀ, ਫਿਰ ਉਸ ਤੋਂ ਬਾਅਦ ਗ੍ਰੇਵੀ ਬਣਾਉਂਗੀ ਸਬਜ਼ੀ ਦੀ। ਅੱਜ ਤਾਂ ਕੰਮਾਂ ਨੇ ਭੂਤਨੀ ਭੁਲਾਈ ਹੋਈ, ਬਹੁਤ ਜ਼ਿਆਦਾ ਕੰਮ ਨੇ, ਪਰ ਫਿਰ ਮੇਰਾ ਸਵੇਰ ਦੇ ਕੰਮ ਵੀ ਹੌਲੇ ਹੋ ਜਾਣਗੇ। ਜਿਵੇਂ ਸਵੇਰੇ ਮਲਾਈ ਮੈਂ ਨਹੀਂ ਰਿੜਕੂੰਗੀ, ਕੱਪੜੇ ਨਹੀਂ ਧੋਊਂਗੀ ਹੈ ਨਾ, ਸਵੇਰ ਵਾਲੇ ਕੰਮ ਹੌਲੇ ਹੋ ਜਾਣਗੇ ਮੇਰੇ ਫਿਰ। ਤੇ ਹੁਣ ਕੱਪੜੇ ਪਾਏ ਹੋਏ ਸੀ ਮੈਂ ਫੁੱਲੀ ਮਸ਼ੀਨ 'ਚ, ਕੱਪੜੇ ਧੋਤੇ ਗਏ ਸੀ, ਕੱਢ ਕੇ ਸੁੱਕਣੇ ਪਾਉਂਗੀ। ਫਿਰ ਸਵੇਰ ਦਾ ਕੰਮ ਮੇਰਾ ਈਜ਼ੀ ਹੋ ਜਾਊਗਾ, ਕੰਮ ਵੀ ਈਜ਼ੀ ਹੋ ਜੂ। ਤਾਂ ਸਵੇਰੇ ਦੋ ਦਿਨਾਂ ਤੋਂ ਨਾ ਹਵਾ ਬਹੁਤ ਚੱਲ ਰਹੀ ਹੈ, ਫਿਰ ਮੈਂ ਸੋਚਿਆ ਕਿਉਂ ਨਾ ਮੈਂ ਹੁਣ ਕੱਪੜੇ ਧੋ ਲਾਂ, ਵੀ ਉਹ ਸਵੇਰੇ ਫਿਰ ਜੇ ਧੋਊਂਗੀ ਵੀ ਨਾ ਧੋਤਿਆਂ ਵਰਗੀ ਹੋ ਜਾਂਦੇ ਨੇ, ਨਹੀਂ ਹਵਾ 'ਚ ਨੀਚੇ ਗਿਰ ਗਈ ਹੈ ਨਾ, ਫਿਰ ਉੱਪਰ ਮਿੱਟੀ ਪਈ ਜਾਂਦੀ ਹੈ ਹਵਾ ਨਾਲ। ਇਸ ਕਰਕੇ ਮੈਂ ਸੋਚਿਆ ਹੁਣ ਹੀ ਧੋ ਲੈਂਦੀ, ਮੇਰਾ ਸਵੇਰ ਦਾ ਕੰਮ ਈਜ਼ੀ ਹੋ ਜਾਊਗਾ। ਅੱਜ ਤਾਂ ਮੈਂ ਸਵੇਰ ਦੇ ਕੰਮ ਘਟਾਈ ਜਾਂਦੀ ਹਾਂ। ਸਬਜ਼ੀ ਹੁਣ ਬਣਾ ਲਈ ਤਾਂ ਸਵੇਰੇ ਬਣਾਉਣ ਦੀ ਲੋੜ ਨਹੀਂ। ਅੱਜ ਸਬਜ਼ੀ ਨਾ ਦੋ ਵਾਰ ਬਣ ਗਈ, ਸਵੇਰੇ ਬਣਾਈਆਂ ਤੋਰੀਆਂ। ਅਤੇ ਕਈ ਵਾਰ ਕੀ ਹੁੰਦਾ, ਸਾਰਾ ਦਿਨ ਦੋਨੇ ਟਾਈਮ ਸਬਜ਼ੀ ਨਹੀਂ ਬਣਦੀ ਹੁੰਦੀ, ਕਦੇ ਕਦੇ ਦਿਨ 'ਚ ਦੋ ਵਾਰ ਵੀ ਬਣ ਜਾਂਦੀਆਂ ਨੇ, ਇੱਕ ਵਾਰ ਤਾਂ ਦੇਖੋ ਬਣਨੀ ਬਣਨੀ ਐਂ ਹੁੰਦਾ। ਅੱਜ ਦੋ ਵਾਰ ਬਣ ਗਈ ਸਵੇਰੇ, ਫਿਰ ਸਬਜ਼ੀ ਬਣਾਉਣ ਦੀ ਲੋੜ ਵੀ ਨਹੀਂ। ਜੇ ਕੱਪੜੇ ਮੈਂ ਧੋਣੇ ਸਵੇਰੇ, ਉਹ ਵੀ ਮੇਰੇ ਹੁਣ ਧੋਤੇ ਗਏ। ਅਤੇ ਜਿਹੜੀ ਮਲਾਈ ਰਿੜਕਣੀ ਸੀ ਸਵੇਰੇ, ਉਹ ਵੀ ਮੈਂ ਹੁਣੀ ਸ਼ਾਮ ਨੂੰ ਹੀ ਰਿੜਕ ਕੇ ਰੱਖ ਦੂੰਗੀ, ਮੱਖਣ ਬਣਾ ਕੇ ਰੱਖ ਦੂੰਗੀ। ਇਸ ਕਰਕੇ ਅੱਜ ਨਾ ਮੈਂ ਸਵੇਰ ਦੇ ਕੰਮ ਬਹੁਤ ਈਜ਼ੀ ਕਰੇ ਨੇ। ਕੱਪੜੇ ਤਾਂ ਚਲੋ ਮੈਂ ਤਾਂ ਧੋਤੇ ਨੇ ਵੀ ਸਵੇਰੇ ਹਵਾ ਚੱਲਦੀ ਹੁੰਦੀ ਹੈ, ਫਿਰ ਹਵਾ 'ਚ ਬਹੁਤ ਮੁਸ਼ਕਿਲ ਹੁੰਦਾ, ਐਂ ਲੱਗੂ ਵੀ ਕੱਪੜਾ ਨਾ ਕੋਈ ਡਿੱਗਿਆ ਪਿਆ ਹੋਵੇ, ਗੇੜਾ ਮਾਰ ਲਈ ਉੱਪਰ ਮਿੱਟੀ ਪੈਂਦੀ ਹੋਊਗੀ, ਲਾਹ ਲਈਏ, ਸੁੱਕ ਗਏ ਹੋਣੇ ਫਿਰ ਕੱਪੜੇ। ਮੈਂ ਕਿਹਾ ਚਲ ਮੈਂ ਹੁਣੀ ਧੋ ਕੇ ਪਾ ਦਿੰਦੀ ਹਾਂ। ਅਤੇ ਕੱਪੜਿਆਂ ਦਾ ਕੰਮ ਮੈਂ ਅੱਜ ਸ਼ਾਮ ਨੂੰ ਹੀ ਕਰ ਲਿਆ ਖਤਮ, ਨਹੀਂ ਤਾਂ ਮੇਰਾ ਰੂਟੀਨ ਹੈ ਕਿ ਮਾਰਨਿੰਗ 'ਚ ਹੀ ਧੋਣੇ ਹੁੰਦੇ, ਪਰ ਕਦੇ ਕਦੇ ਫਿਰ ਮਜਬੂਰੀ 'ਚ ਸ਼ਾਮ ਨੂੰ ਧੋਣੇ ਪੈ ਜਾਂਦੇ ਨੇ।
ਇੱਧਰ ਮੈਂ ਮਲਾਈ ਰਿੜਕ ਲਈ, ਮੱਖਣ ਆ ਗਿਆ, ਇਹਨੂੰ ਕੱਢਦੀ ਹਾਂ ਭਾਂਡੇ ਵਿੱਚ। ਤੇ ਉਧਰ ਮੈਂ ਰੱਖਤੀ ਗ੍ਰੇਵੀ ਬਣਨੀ ਹੈ ਕੋਫਤਿਆਂ ਲਈ। ਗ੍ਰੇਵੀ ਨੂੰ ਮੈਂ ਤੜਕਾ ਲਗਾ ਕੇ, ਮਸਾਲਾ ਬਣਾ ਕੇ, ਪਾਣੀ ਪਾ ਕੇ ਰੱਖਤਾ, ਉਹ ਬੋਇਲ ਹੋਈ ਜਾਂਦੀ ਹੈ। ਤੇ ਇੱਧਰ ਮੈਂ ਬਲੈਂਡਰ ਨਾਲ ਮਲਾਈ ਰਿੜਕ ਲਈ, ਬਸ ਹੁਣ ਮੱਖਣ ਕੱਢਣਾ ਰਹਿ ਗਿਆ ਹੈ ਨਾ। ਮੇਰੇ ਸਾਈਡ ਬਾਏ ਸਾਈਡ ਕੰਮ ਹੋ ਰਹੇ ਨੇ, ਕਿਉਂਕਿ ਕਿਚਨ ਤਾਂ ਖੜਨਾ ਸੀ, ਗਰਮੀ ਤਾਂ ਮਰਨਾ ਸੀ। ਮੈਂ ਕਿਹਾ ਕਿਉਂ ਨਾ ਦੋ ਕੰਮ ਇਕੱਠੇ ਕਰ ਲਾਂ, ਫਿਰ ਮੇਰਾ ਕਿਚਨ ਦਾ ਕੰਮ ਖਤਮ ਹੋ ਜਾਊ। ਦਵਿੰਦਰ ਨੇ ਚਾਹ ਪੀਣੀ, ਖੇਤ ਗਏ ਨਾ, ਕੇ ਚਾਹ ਪੀਣਗੇ। ਆਟਾ ਮੈਂ ਫੇਰ ਗੁੰਨੂੰਗੀ, ਆਟੇ ਦਾ ਕੋਈ ਬੜਾ ਵੱਡਾ ਕੰਮ ਨਹੀਂ ਹੈਗਾ। ਕਈ ਵਾਰ ਤਾਂ ਨਾ ਸਾਡੇ ਐਂ ਹੁੰਦਾ, ਆਟਾ ਗੁੰਨਣਾ ਗੁੰਨਾਇਆ ਰਹਿ ਜਾਂਦਾ। ਕੱਲ੍ਹ ਸ਼ਾਮ ਨੂੰ ਕੀ ਹੋਇਆ, ਅਸੀਂ ਦੋਨਾਂ ਨੇ ਰੋਟੀ ਨਹੀਂ ਖਾਧੀ। ਚਲੋ ਮੈਂ ਤਾਂ ਕਦੇ ਕਦਾਈ ਖਾਂਦੀ ਹਾਂ, ਦਵਿੰਦਰ ਨੇ ਵੀ ਕੱਲ੍ਹ ਰੋਟੀ ਨਹੀਂ ਖਾਧੀ। ਕੱਲ੍ਹ ਸ਼ਾਮ ਨੂੰ ਅਸੀਂ ਬੋਇਲਡ ਐਗ ਖਾ ਲਏ, ਸੈਲਡ ਖਾ ਲਿਆ, ਬਸ ਆਹ ਸਾਡਾ ਡਿਨਰ ਹੋ ਗਿਆ ਸਾਡੀ। ਬਸ ਇਹੀ ਜਿਹੀ ਸਾਡੀ ਸਿਚੁਏਸ਼ਨ ਹੁੰਦੀ ਹੈ। ਡਿਨਰ ਦਾ ਸਾਡਾ ਕੋਈ ਪੱਕਾ ਨਹੀਂ ਪਤਾ ਵੀ ਕਰਨਾ ਨਾ ਕਰਨਾ, ਕੁਛ ਨਹੀਂ ਪਤਾ। ਕਦੇ ਮੈਂ ਨਹੀਂ ਕਰਦੀ, ਕਦੇ ਦਵਿੰਦਰ ਨਹੀਂ ਪ੍ਰੋਪਰ ਕਰਦੇ, ਬਸ ਇਹੀ ਹੁੰਦਾ ਸਾਡਾ। ਹਾਂ, ਬ੍ਰੇਕਫਾਸਟ ਲੰਚ ਅਸੀਂ ਕਰਦੇ ਹਾਂ, ਪਰ ਡਿਨਰ ਸਾਡਾ ਕੋਈ ਸ਼ੋਰ ਨਹੀਂ, ਚਾਹੇ ਸਬਜ਼ੀ ਪਈ ਹੈ ਚਾਹੇ ਨਾ ਪਈ ਹੈ, ਕਰਨਾ ਨਾ ਕਰਨਾ ਮੌਕੇ 'ਤੇ ਪਤਾ ਲੱਗਦਾ ਹੁੰਦਾ। ਪਰ ਸਬਜ਼ੀ ਮੇਰੇ ਕੋਲ ਹਮੇਸ਼ਾ ਸ਼ਾਮ ਵਾਸਤੇ ਪਈ ਹੁੰਦੀ ਹੈ।
ਇੱਧਰੋਂ ਫਿਰ ਕੰਮ ਕਰਕੇ ਮੱਖਣ ਵਗੈਰਾ ਕੱਢ ਕੇ ਬਾਹਰੋਂ ਕੱਪੜੇ ਚੱਕੂੰ, ਕੱਪੜੇ ਸੁੱਕ ਗਏ ਹੁਣ। ਇੱਕ ਮੇਰਾ ਇੰਜ ਕਰਦਾ ਮੈਂ ਨਹਾ ਕੇ ਕੱਪੜੇ ਬਦਲਦਾ, ਕਿਚਨ ਦਾ ਕੰਮ ਕਰਕੇ ਇੰਨੀ ਮੈਨੂੰ ਉਹ ਚਿਪ ਚਿਪਾਹਟ ਹੋ ਰਹੀ ਹੈ ਨਾ, ਬਾਹਰ ਕਲਰਾਂ ਨਹੀਂ ਆ ਰਹੇ ਕੱਪੜੇ, ਮੈਨੂੰ ਐਂ ਲੱਗ ਰਿਹਾ ਆਪਦੇ ਆਪ 'ਚ ਮੈਨੂੰ ਸਮੈਲ ਆਈ ਜਾਂਦੀ ਹੈਗੀ। ਕੱਪੜੇ ਉਤਾਰਦੇ ਆ ਬਾਹਰੋਂ ਜਾ ਕੇ, ਕਿਚਨ ਦਾ ਕੰਮ ਖਤਮ ਕਰਨਾ। ਇੱਕ ਵਾਰ ਮੱਖਣ ਕੱਢਣਾ ਪਹਿਲਾਂ, ਮੈਂ ਕਿਹਾ ਫਿਰ ਮੇਰੇ ਹੱਥ ਗੰਦੇ ਹੋ ਜਾਣਗੇ, ਵੀਡੀਓ ਦੇ ਵੀਡੀਓ ਨਹੀਂ ਬਣਨੀ ਹੈਗੀ, ਤੇ ਇਸ ਲਈ ਪਹਿਲਾਂ ਪਹਿਲਾਂ ਇੱਕ ਕਲਿੱਪ ਬਣਾ ਲਾਂ, ਤੁਹਾਨੂੰ ਵੀ ਅਪਡੇਟ ਦੇਤਾ ਕੀ ਕੰਮ ਚੱਲ ਰਹੇ ਨੇਗੇ। ਮੱਖਣ ਪੂਰਾ ਜੁੜ ਗਿਆ, ਵਿੱਚ ਬਰਫ਼ ਦਾ ਡਲਾ ਪਾਤਾ ਮੈਂ। ਗਰਮੀ ਵਿੱਚ ਇਹ ਵੀ ਪੰਗਾ ਹੋ ਜਾਂਦਾ, ਮੱਖਣ ਕੱਢਣਾ ਵੀ ਔਖਾ ਹੋ ਜਾਂਦਾ, ਵਿੱਚ ਬਰਫ਼ ਪਾਉਣੀ ਪੈਂਦੀ ਹੈ। ਟਾਈਮ ਹੋ ਗਿਆ ਛੇ ਵਜੇ ਦਾ, ਛੇ ਵੱਜ ਗਏ ਤੇ ਹੁਣ ਮੈਂ ਫ੍ਰੀ ਹੋਈ, ਮੇਰੇ ਸਾਰੇ ਕੰਮ ਹੋ ਗਏ, ਸਬਜ਼ੀ ਬਣ ਗਈ, ਮਲਾਈ ਰਿੜਕ ਲਈ, ਮੱਖਣ ਕੱਢ ਲਿਆ, ਭਾਂਡੇ ਮਾਂਜੇ ਗਏ, ਕੱਪੜੇ ਬਾਹਰੋਂ ਚੱਕ ਲਏ, ਤੈਅ ਕਰਤੇ, ਪ੍ਰੈਸ ਵਾਲੇ ਕੱਲ੍ਹ ਨੂੰ ਪ੍ਰੈਸ ਕਰੂੰਗੀ। ਸਾਰੇ ਕੰਮ ਮੇਰੇ ਡਨ ਹੋ ਗਏ, ਯਾਨੀ ਕਿ ਮੈਂ ਸਵੇਰ ਦਾ ਕੰਮ ਆਪਦਾ ਬਹੁਤ ਘਟਾ ਲਿਆ। ਸਵੇਰ ਮੈਂ ਕੁਕਿੰਗ ਨਹੀਂ ਕਰਨੀ, ਕੱਪੜੇ ਨਹੀਂ ਧੋਣੇ, ਮਲਾਈ ਰਿੜਕਣੀ, ਸਵੇਰੇ ਹੋਊਗੀ ਤਾਂ ਸਿਰਫ ਡਸਟਿੰਗ ਵਗੈਰਾ ਹੋਊਗੀ। ਤੇ ਹੁਣ ਮੈਂ ਬਣਾਈ ਆਪਣੇ ਲਈ ਕੋਲਡ ਕੌਫੀ, ਤੇ ਇਸ ਤੋਂ ਬਾਅਦ ਹੁਣ ਛੇ ਵਜੇ ਮੈਂ ਜਾਊਂਗੀ ਬਾਹਰ, ਵਾਕ ਕਰੂੰਗੀ, ਪਲਾਂਟਸ ਨੂੰ ਪਾਣੀ ਦਊਂਗੀ। ਤੇ ਅੱਜ ਮੈਨੂੰ ਅੱਜ ਮੇਰੇ ਤੇ ਕੰਮ ਦਾ ਲੋਡ ਵੀ ਬਹੁਤ ਰਿਹਾ, ਜਿਵੇਂ ਕੰਮ ਇੰਨਾ ਜ਼ਿਆਦਾ ਸੀਗਾ, ਪਰ ਅੱਛਾ ਵੀ ਲੱਗ ਰਿਹਾ ਕਰਕੇ ਕਿ ਸਵੇਰ ਵਾਲਾ ਕੰਮ ਮੇਰਾ ਘਟ ਗਿਆ, ਹਨਾ। ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਪਰ ਤੁਹਾਨੂੰ ਇੱਕ ਕੌਫੀ ਦੀ ਮੈਂ ਟ੍ਰਿਕ ਦੱਸਦੀ ਹਾਂ, ਜੇ ਤੁਸੀਂ ਕੌਫੀ ਗਾੜ੍ਹੀ ਕਰਨੀ ਹੈ ਕੋਲਡ ਕੌਫੀ, ਤਾਂ ਤੁਸੀਂ ਪਤਾ ਕੀ ਕਰਨਾ, ਜਦੋਂ ਤੁਸੀਂ ਕੌਫੀ ਕਰਦੇ ਹੋ, ਬਲੈਂਡ ਕਰਦੇ ਹੋ, ਤੁਸੀਂ ਇਹਦੇ ਵਿੱਚ ਚਾਕਲੇਟ ਬਿਸਕਟ ਪਾ ਲਓ, ਇੱਕ ਬਿਸਕਟ ਜਾਂ ਦੋ ਬਿਸਕਟ, ਉਹਨੂੰ ਛੋਟੇ ਛੋਟੇ ਪੀਸ ਕਰਕੇ ਜਾਂ ਉਹਦਾ ਪਾਊਡਰ ਬਣਾ ਕੇ ਵੇਲ ਲੈਣਾ, ਇੱਦਾਂ ਪਾਊਡਰ ਬਣਾ ਲਓ ਤੁਸੀਂ, ਉਹ ਪਾ ਲਓ, ਇੱਕ ਬਿਸਕਟ ਪਾ ਲਓ ਇੱਕ ਗਲਾਸ ਵਿੱਚ, ਡੇਢ ਪਾ ਲਓ, ਦੋ ਪਾ ਲਓ, ਹਨਾ। ਉਹਦੇ ਨਾਲ ਕੀ ਹੁੰਦਾ, ਟੇਸਟ ਵੀ ਕੌਫੀ ਦਾ ਅੱਛਾ ਹੋ ਜਾਂਦਾ, ਕੌਫੀ ਥੋੜ੍ਹਾ ਚੋਕਲੇਟੀ ਜਿਹਾ ਫਲੇਵਰ ਆ ਜਾਂਦਾ ਤੇ ਗਾੜ੍ਹੀ ਹੋ ਜਾਂਦੀ ਕੌਫੀ। ਕਦੇ ਜ਼ਰੂਰ ਟਰਾਈ ਕਰਕੇ ਦੇਖੋ, ਇਹ ਬਹੁਤ ਟੇਸਟੀ ਲੱਗਦੀ ਹੈ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਵੀਡੀਓਜ਼ ਦੇਖ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।